ਕਿੰਨੇ ਦੇ ਦੇ ਦੱਸ ਆਏ ਨਾ ਕਰ,
ਰਸਤਾ ਮੈਂ ਤਾਂ ਤੈਨੂੰ ਮੈਂ ਤਾਂ ਦੱਸ ਹੀ ਦਿੱਤਾ, ਨੇੜੇ ਲਾ ਕੇ ਦੱਸਿਆ।
ਪੰਜ ਦੀ ਲੈ।
ਹੈ ਉਹ ਲਾਓ ਗੱਲ, ਨੇੜੇ ਲਾਓ।
ਪੰਜ ਦੀ।
ਨੇੜੇ ਲਾਓ ਯਾਰ।
ਦੇ ਦੇ।
ਕਾਹ ਲੈ
ਲਵੇ ਲਾਉਣੇ ਨਹੀਂ, ਲਵੇ ਲਾਉਣੇ ਵੀ ਨਹੀਂ ਕਿਤੇ, ਅੱਧ ਚ ਵੀ ਨਹੀਂ ਖੜਾ ਤੂੰ ਤਾਂ।
ਗੱਲ ਤੇਰੀ
ਕਾਹ ਲੈ ਇੱਕ ਪੰਜ ਦੀ।
ਫੇਰ ਕਿੱਥੇ ਜੇ ਕਰਦਾ?
ਨਹੀਂ, ਤੇਰੇ ਬਸ ਦਾ
ਮੇਰੇ ਪਾਸ ਦਾ
ਦੇ ਦੀ ਆ।
ਬਾਹਲੀ ਦੂਰ ਖੜੇਗਾ।
ਨਹੀਂ ਨਹੀਂ,
ਕਰਨਾ ਤਾਂ ਫਿਰ ਹੌਲੀ ਹੌਲੀ ਕਰਨਾ ਹੀ ਪੈਂਦਾ ਸਾਰਾ ਕੁਛ।
ਜਾਂ ਸਾਰੀਆਂ ਗੱਲਾਂ
ਕਹਿਣਾ ਤਾਂ ਕਹਿਣਾ ਹੀ ਪੈਂਦਾ ਸਾਰਾ ਕੁਛ।
ਹੁੰਦਾ ਹੁੰਦਾ ਮੈਂ ਦੱਸ ਦਾਂਗਾ।
ਉਹ ਹੋਣ ਦਾ ਕੋਈ ਪਤਾ ਨਹੀਂ ਹੁੰਦਾ।
ਯਾਰ, ਤੁਸੀਂ ਬੋਲਣਾ।
ਇਹ ਤਾਂ ਐਂ ਹੋਣ ਦਾ ਕੀ ਪਤਾ ਕਿੱਥੋਂ ਚੱਲ ਕਿੱਥੇ ਹੋਇਆ ਕੰਮ ਦਾ।
ਇੱਕ ਹੀ ਦੇ ਦੇ, ਇੱਕ ਹੀ। ਮੈਂ ਤਾਂ ਬੋਲਤਾ ਸੀ।
ਫੜਤਾ ਲੈ।
40 ਦਾ ਬੱਚਾ ਲਾ
10।
ਹੈ?
10।
ਨਾ ਨਾ, ਬਹੁਤ।
ਫੇਰ ਕਿਵੇਂ ਲਾਉਣਾ?
ਉਹ 30 ਵਾਲੀ ਮੁਰਗੇ, ਹੋਰ ਦੱਸ।
ਚੱਲ ਉਹ ਤੇਰੀ ਉਹ ਆਪਣੀ ਭਰਾਵੀਂ ਗੱਲ ਆ, ਮੇਰਾ ਵੀ ਹੱਕ ਬਣਦਾ ਕਹਿਣ ਦਾ। ਜਿਹੜੇ ਬੰਦੇ ਨੇ ਜਿੱਥੇ ਤੇਰੀ ਪੱਕਦੀ ਆ ਤੂੰ ਉੱਥੇ।
ਹਾਂ ਹਾਂ, ਇਹ ਤਾਂ
ਬਾਹਰ ਨਿਕਾਲ ਨਾ ਕੱਲ ਦੀ ਥੱਲੇ ਲੱਗ ਕੇ
ਚਲੋ ਆਓ, ਦੇਣੀ ਹੈ ਬਿੱਲੂ?
1.35 ਦੇ ਜੈ ਜੀ ਆ।
ਜਾਇਜ਼ ਗੱਲ ਹੈ ਨਾ ਕਿ ਲੱਖ ਤੋਂ ਅੰਦਰ ਦੇ ਦੇਗਾ?
ਨਾ, ਲੱਖ ਤੋਂ ਅੰਦਰ ਨਹੀਂ।
ਫਿਰ ਕਿੰਨੇ ਦੀ ਵੇਚੇਗਾ ਪਤਾ?
1.35।
ਯਾਰ ਉਹੀ ਲਕੀਰ ਕੱਢੀ ਬੈਠਾ ਤੂੰ। ਕੋਈ ਨੇੜੇ ਲਾਉਣ ਵਾਲੀ ਗੱਲ ਕਰ।
ਨੇੜੇ ਲਾ ਤਾਂ ਦਿੱਤੇ।
ਜਾਇਜ਼ ਗੱਲ ਕਰ।
ਜੈ ਜੀ ਆ।
ਬਸ ਮੰਗ ਲੈ ਜਿੰਨੇ ਉਹਨੇ ਦੀ ਕੋਈ ਦੇਣੀ ਹੈ, ਇਹ ਤਾਂ ਗਲਤ ਹੈ ਨਾ। ਮੰਗ ਕੇ ਟੁੱਟਣਾ ਪੈਂਦਾ ਪੁੱਤ। ਹਾਂ ਹਾਂ, ਹਾਂ।
ਤੋੜ ਤੋੜ ਲੱਖ ਰੁਪਏ ਹੋਏ ਤੇ।
ਫਿਰ ਮੈਂ ਕਹਾ
ਜੋ ਵੀ ਹੱਥ ਉੱਤੇ ਕਿਹੜਾ ਦਿੰਦਾ ਨਿਬੇੜੋ ਕੰਮ, ਹੋਰ ਤਾਂ ਫਿਰ।
ਉਹ ਨਹੀਂ ਚੌਂਕਦੀ ਬਾਈ, ਨਹੀਂ ਚੌਂਕਦੀ।
ਉਹ ਨਹੀਂ ਚਾਹੁੰਦੇ ਬਾਬੂ, ਆ ਜਾ।
ਉਹ ਛਿੱਕਲੀ ਪਈ ਆ, ਨਹੀਂ ਚੌਂਕਦੀ।
ਇਹ ਮਹਾਰਾਜਾ ਆ ਜਾ ਉਰੇ।
ਫਿਰ ਪੈਸੇ ਜ਼ਿਆਦੇ ਲੱਗਦੇ ਨਾ, ਤਾਂ ਕਰਕੇ ਫਿਰ ਭੱਜਦਾ ਗਾ। ਜਾਇਜ਼ ਨੇ ਦੀ ਦੇ ਦੇਣਾ। ਲੱਖ ਤੋਂ ਅੰਦਰ ਹੋ ਜੂ?
ਹੈ?
ਲੱਖ ਤੋਂ ਅੰਦਰ ਹੋ ਜੂ।
ਅੰਦਰ ਲੱਖ ਤੋਂ?
ਹਾਂ।
ਜਾ ਯਾਰ।
ਨਹੀਂ ਦੇਖ, ਤੇਰੇ ਕਹਿਣਾ ਮੈਂ ਨਹੀਂ ਭੱਜਿਆ, ਮੈਂ ਤੈਨੂੰ ਕਹਿਤਾ ਉਹ
40 ਤੋਂ ਘੱਟ ਨਹੀਂ
ਹੈਗਾ ਯਾਰ।
ਬਸ ਠੀਕ ਆ ਵੀਰੇ।
ਮੰਗੇ ਕੱਪ।
ਉਹ ਜਿੱਥੇ ਖੜਾ ਸੀ ਤੂੰ ਦੱਸ।
1.40।
ਜਾਇਜ਼ ਕਿੰਨੇ?
ਸੋਥੀ ਪਤਾ ਲੱਗੂ।
ਐਂ ਕਹਦੇ ਵੀ ਐਂ।
1.35 ਦੀ ਲੈ ਜਾ, ਸੋਥੋਂ ਪਤਾ ਲੱਗੂ।
ਅੰਦਰ ਆ ਕੇ ਗੱਲ ਕਰ, ਸਿੰਘ ਸ਼ਿੰਗਾਰ ਖੁੱਲਾ ਗਾ, ਉਹ ਜਿਹੇ ਹਿਸਾਬ ਨਾਲ ਕੋਈ ਗੱਲ।
14 ਕਿਲੋ ਦੁੱਧ ਤਿਆਰ ਹੈ ਜੀ ਹੁਣ।
ਵੀਡੀਓ ਨਾਲ ਰੱਖਦਾ।
ਹਾਂ, ਦੱਸੀ। ਕਿੰਨੇ ਦੀ ਹੋਊ?
ਇੱਕ ਤੀਹ ਦੀ ਮੈਂ ਦੇ
ਖਾਨ ਸਾਹਿਬ, ਕਿੰਨੇ ਦੀ ਲੈਣਾ? ਸਾਈਡ ਰੱਖ ਰਹੀ ਹੈ।
ਪੰਜਵਾਂ, ਚੌਥਾ, ਪੰਜਵਾਂ ਦਿਨ ਸੂਈ ਦਾ। ਹੁਣ ਤੈਨੂੰ ਹੀ
ਦੱਸ।
80 ਦੇ ਦੇ।
80 ਦੀ ਤਾਂ ਤੈਨੂੰ ਲੈ ਊਂ ਅੱਖਾਂ 'ਚ ਮਿਰਚ ਹੀ ਪਾ ਦੇ।
ਦੁੱਧ ਪੀਣ ਵਾਸਤੇ
ਪੂਰੇ ਦੀ ਹੋਊ?
ਨਾ।
ਲੱਖ ਦੀ ਕਰਦੇ ਆ?
ਨਾ।
ਨਹੀਂ ਹੁਣ ਚੱਲ ਤੇਰੀ। ਆਓ ਜੀ।
ਇਹਨੇ ਤੁਹਾਨੂੰ ਲਾ ਦੇ।
ਕਹਿ ਕੋਈ ਗੱਲ ਕਹਿ।
ਹੋਰ ਪੰਜ ਘੱਟ ਲੈ ਜਾ।
10 ਦੀ ਹੋਊ?
ਨਹੀਂ ਹੁੰਦਾ।
ਕਿੰਨੇ ਦੀ ਹੋਊ? ਹੈ?
ਹਾਂ, ਸਾਡਾ ਬੋਡੀ ਕੰਮ ਤੇ ਲੱਗਦਾ, ਮੈਂ ਸੁਣਦਾ ਗੱਲ, ਤੂੰ ਤਾਂ ਆਪਦਾ ਬੰਦਾ ਤੇ ਜੇ ਚੱਲਦੇ ਉਹ ਚਲਾ ਲਾ।
ਸ਼ਾਂਕ ਆ।
ਕਹਿਣਾ।
ਕਹਦੇ ਫਿਰ ਕੋਈ ਗੱਲ।
ਕਿਵੇਂ ਕਹਿਣਾ? ਕੁਛ ਨਹੀਂ ਪਾਇਆ, ਤੂੰ ਉਹ ਕਰ ਲੈ ਜਿਵੇਂ ਮਰਜ਼ੀ ਦੇਖ ਲੈ, ਉਹ ਜਾਣੀ ਉਹ ਲੈ ਜਾ, ਇਹ ਜਾਣੀ ਇਹ ਲੈ ਜਾ।
ਦੱਸ ਕਿਵੇਂ ਕਰਦੇ ਆ ਫਿਰ, ਐਂ ਕਹਦੇ ਵੀ ਐਂ ਕਰ।
ਦਰਬਾਰੀ ਲੈ ਜਾ।
90 की दे दे चल।
ਕਈ ਜੀ ਵੇਚਿੰਦਾ, ਜੇ 90 ਕਿਹੜਾ ਵੇਚਿੰਦਾ?
ਦੱਸ
ਕਿੰਨੇ ਦੀ ਹੈ? ਤੂੰ ਹੀ ਦੱਸ।
80 ਦੀ ਲੈ ਜਾਂਦੇ।
ਹਾਂ?
80 ਦੀ।
ਨਹੀਂ ਜਾਣਾ।
ਹੈਂ?
ਜਾਂਦੀ ਨਹੀਂ।
ਫੇਰ ਦੇਖਿਆ ਵੀ ਹੋ ਗਿਆ ਸੀ ਨਾ ਉਹੀ ਕੰਮ।
ਇੱਕ ਚੀਜ਼ ਦਾ ਇੱਕ ਚੀਜ਼ ਦਾ ਤੂੰ ਜੇ ਗੱਲ ਸੁਣ ਨੌ ਦਾ ਕਰਨਾ ਉਹ ਦਾ ਸੀ।
ਹੈ? ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ, ਜੇ ਹੋਊਗੀ ਤਾਂ 12 ਦੀ ਕਰਦਾ, ਬਾਹਲਾ ਬੋਲ।
ਬੜਾ ਕੋ ਫਟਲ ਮੰਗੇ ਨਹੀਂ।
ਅੱਛਾ।
ਬਾਪ ਜੀ ਸੱਚਾ ਸਾਰੇ ਪੁੱਛ ਲੈ ਤੇ ਕੀ ਲੱਗੀ ਜਾਂਦਾ।
ਅੱਛਾ।
ਹਾਂ, ਬੋਡੀ ਕੰਮ ਤਾਂ ਮੈਂ ਜ਼ੋਰੋ ਜ਼ੋਰ ਲੱਗ ਜਾਂਦਾ ਬਾਪ ਜੀ ਸਾਹਿਬ ਕੀ ਆ, ਤੂੰ ਆਪਦਾ ਬੰਦਾ ਸਾਮਾ ਜਾ, ਮੈਂ ਤੈਨੂੰ ਉਹ ਨਹੀਂ ਕਰਦਾ, ਪਰ ਗੱਲ ਸੁਣ, ਤੈਨੂੰ ਮੈਂ ਜੋ ਆਮ ਭਾਣੀ ਉਹ
ਲੈ ਤੇ 15 ਦੀ ਕਰਦਾ।
ਹਾਂ?
15 ਦੀ।
ਉਹ ਹੁੰਦੀ ਨਹੀਂ ਮੰਨ।
ਮੰਨ ਲਾ ਫਿਰ।
ਨਹੀਂ ਮੰਗਿਆ ਹੁੰਦੀ ਨਹੀਂ। ਨਹੀਂ ਹੁੰਦੀ ਮੰਨ ਮਤਲਬ ਗੱਲ ਹੈ।
ਮੈਂ ਤੇਰੀ ਗੱਲ
ਮੰਨਦੀ ਨਹੀਂ।
90 की।
ਆਹੋ।
90 ਦੀ ਕਰਦਾ।
80 ਕੀ 80 ਕੀ 80 ਕੀ।
ਚਲੋ।
ਚਾਰ ਤੇ ਮੰਗਾ ਚਾਰ ਦਾ।
इससे 60 कह दिया, इतना सारा थल्ला है बैठने का। शुरू कर आए।
ਕਿੰਨੇ ਕੋ?
80 की।
ਫੇਰ
ਪੂਰਾ ਕਮਾ ਲਿਆ ਜੇ।
ਉਹ ਜੇਬ ਚ ਪਾ ਲਈ ਹੁਣ, ਬੋਲੀ ਨਾ ਜੇ 20 ਦੀ ਹੋ ਗਈ ਤਾਂ ਕਰਕੇ ਦੇ।
ਫੜ ਖਾਦਾ। ਉਹ ਜਾਣੇ ਨਹੀਂ ਨਾ ਮੰਗੋ ਗੱਤ ਤੂੰ ਮੰਗਾ ਮੰਗੇ।
ਉਹ ਜਾ ਯਾਰ, ਬਹਿ ਜਾ। ਉਹ ਜਾ, ਪਹਿਲਾਂ ਡੱਗਣਾ ਪਈ ਤੂੰ। ਛੱਡ ਬੱਚਾ ਵੀ,
ਉਹ ਛੱਟੀ ਨਾ
ਛੱਡ ਬੱਚਾ,
ਮੰਗਿਆ ਮੰਗਿਆ
ਛੱਡ ਬੱਚਾ ਵੀ,
ਕਿਉਂ ਜਾਣਾ ਕਿਉਂ ਜਾਣਾ ਕਰ ਮੰਗਿਆ ਉਰੀ ਆ ਜਾ।
ਛੱਡ ਦੇ। ਝੇਡਾ ਨਹੀਂ ਤੈਨੂੰ।
ਲੈ ਲਾ ਕੋਈ
ਓਰੇ ਫੜਾ ਯਾਰ, ਓਏ ਇੱਕ ਮਿੰਟ ਫੜਾ ਯਾਰ, ਤੂੰ ਵੀ ਮੰਨ, ਮੰਨ, ਤੇਰੀ ਮਰਜ਼ੀ ਹੈ ਯਾਰ।
ਨਹੀਂ ਮੰਗਾ ਨਹੀਂ ਜਾਂਦੇ, ਹੱਥ ਬੰਨ ਕੇ ਵੀ ਤੇ ਮੈਂ ਤੈਨੂੰ ਜਵਾਬ ਨਹੀਂ ਦਿੰਦਾ। ਨਹੀਂ ਨਹੀਂ, ਮੈਂ ਤੈਨੂੰ ਦੱਸ ਜਿਹੜੀਆਂ ਤੈਨੂੰ ਸਿੱਧੀਆਂ ਗੱਲਾਂ ਦੱਸਤੀਆਂ।
ਨਹੀਂ ਯਾਰ, ਕਰ ਵੀਰ ਬਣ ਕੇ ਨੇੜੇ ਨੇੜੇ ਕਰ ਗੱਲ।
ਹੈਂ ਤੁਸੀਂ ਨਹੀਂ ਨੇੜੇ ਕਰਦੇ ਹੁਣ।
ਕਹਿ ਮੇਰਾ ਭਾਈ ਬਣ ਕੇ ਕਹਿ,
ਨਹੀਂ, ਤੁਸੀਂ ਨਹੀਂ ਸਮਝੋ ਬਾਹਰ ਕਰਦੇ ਤੁਸੀਂ ਤਾਂ ਮੇਰੇ ਗੱਲ ਗੱਲ ਨਹੀਂ, ਗੱਲ ਤਾਂ ਘਰੇ ਤੋਂ ਹੋਣੀ ਆ।
ਕੋਈ ਗੱਲ ਤਾਂ ਕਹਿ। ਦੇਖ ਗੱਲ ਕਰੇ ਤਾਂ ਹੋਣੀ ਹੈ, ਦੱਸ ਫਿਰ, ਕਹਿ ਮੇਰਾ ਭਾਈ,
ਨਹੀਂ ਤੂੰ, ਮੈਂ ਕਹਿ ਬੈਠਾ ਤੈਨੂੰ, ਮੈਂ ਤੈਨੂੰ ਸਾਰਿਆਂ ਨਾਲ ਵੀ ਆਉਂਦੇ ਹੀ ਸੀ, ਬੌਣੀ ਦਾ ਟਾਈਮ ਸੀ, ਮੈਂ ਮੱਥ ਆਇਆ ਸੀ ਵੀ ਸੌਦਾ ਹੀ ਤੇਰੇ ਨਾਲ ਜੋੜਨਾ।
ਤੂੰ ਕਹਿ ਫਿਰ,
ਮੈਂ ਆਉਂਦੇ ਨੇ ਤੈਨੂੰ ਬੜਾ ਵੱਡਾ ਰਾਹ ਦਿੱਤਾ, ਉਹਨੇ ਗੱਲ ਉਹੀ ਮਾਰਦੀ ਝਗੜੀ ਮਾਰ ਲਈ, ਉਹ ਗੱਲਾਂ 'ਚ ਦਮ ਨਹੀਂ ਹੈਗਾ।
ਦੱਸ।
ਠੀਕ ਆ ਨਹੀਂ, ਮੈਨੂੰ ਸੋਹਣੇ ਪੈਸੇ ਲੱਗੀ ਜਾਂਦੇ ਨੇ, ਦੂਰ ਲੰਘ ਰਿਹਾ ਕੰਮ।
ਕਹਿ ਮੈਨੂੰ ਗੱਲ ਤਾਂ ਕਹਿ। ਕੋਈ ਗੱਲ ਤਾਂ ਕਹਿ ਦੇ ਵੀ ਮੰਗੇ ਆ।
ਉਹ ਗੱਲ ਮੈਂ ਤੈਨੂੰ ਕਹੀ ਤੀ, ਹੁਣ ਮੈਂ ਜਦੋਂ ਤੈਨੂੰ ਸਮਝਾਈ ਖੜਾ, ਹੁਣ ਦੁਬਾਰੇ ਗੱਲ ਕੀ ਕਹਾਂ?
ਵੀਰੇ ਤੂੰ ਮੈਨੂੰ ਐਂ ਕਹਿ ਵੀ ਆ ਐ ਹੁੰਦੀ ਹੈ, ਦੱਸ
ਕਹਿ ਦੇ ਕਿ
ਕਹੀ ਤੀ ਮੈਂ ਤੈਨੂੰ 30 ਦੀ ਹੁੰਦੀ।
ਕਹਿ ਗੱਲ।
ਪੰਜ ਦੀ ਕਰਦੇ ਆ।
ਨਹੀਂ ਹੁੰਦੀ, ਲੰਘ ਗਿਆ ਮੂਹਰੇ, ਲੰਘ ਲਿਆ ਕੰਮ, ਲੰਘ ਰਿਹਾ ਕੰਮ।
ਸੱਤ ਦੀ ਕਰਦੇ ਆ। ਕਿੰਨੇ ਦੀ ਕਰਦੇ ਆ?
ਨਹੀਂ ਹੁੰਦੀ ਨਹੀਂ।
ਕਿੰਨੇ ਦੀ?
ਹੁੰਦੀ ਨਹੀਂ ਮੈਂ ਕਿਹਾ।
ਕੋਈ ਗੱਲ ਤਾਂ ਕਹਿ ਦੇ।
ਹੈਂ?
ਗੱਲ
ਗੱਲ ਕੋਈ ਵਿੱਚੋਂ ਛੋਟਾ ਕਰ ਦਾਂਗੇ, ਹੋਰ ਗੱਲ ਕੀ ਹੋਣੀ ਆ?
ਕਹਿ ਗੱਲ ਕਹਿ ਵੀ ਆਏ ਕੋਈ ਗੱਲ ਤਾਂ ਕਹਿ ਦੇ ਯਾਰ।
ਹੈਂ? ਨਾ ਕਹੀ ਬੈਠਾ ਮਹਾ ਮੈਂ। ਹੁਣ ਕਹੀ ਬੈਠਾ ਗੱਲ, ਹੋਰ ਮੈਂ ਗੱਲ ਕੀ ਕਹੀ ਚੱਲੂੰ? ਗੱਲ ਕਹੂੰ ਕੀ ਮੈਂ? ਇਮਾਨਦਾਰੀ ਨਾਲ ਆਉਂਦੇ ਨੂੰ ਹੀ ਤੈਨੂੰ ਸਿੱਧਾ ਹੀ ਰਾਹ ਦੇ ਲਿਆ, ਦੂਜੀ ਮੈਂ ਗੱਲ ਹੀ ਨਹੀਂ ਕਰੀ। ਮੈਨੂੰ ਪਤਾ ਬੰਦਾ ਲੱਗ ਗਿਆ ਤਾਂ ਗੱਲ ਟਾਈਮ।
ਕੋਈ ਗੱਲ ਯਾਰ ਉਹੀ ਜੀ ਕਹਿ ਦੇ ਮੈਂ ਇਸ ਤੇ
ਨਹੀਂ, ਤੁਸੀਂ ਪੱਕੇ ਦਾ ਤੇ ਮੰਗ ਲਓ ਤੁਸੀਂ, ਮੈਂ ਉਹ ਗੱਲ ਬੱਚਾ ਥੱਲੇ ਲਾ ਦੂੰ, ਮੈਂ ਵੇਚਣੀ ਆਇਆ ਮੈਂ ਤਾਂ।
ਸੱਤ ਦੀ ਹੋਣੀ?
ਨਹੀਂ ਹੁੰਦੀ।
ਕਿੰਨੇ ਦੀ ਹੋਣੀ ਹੈ?
ਨਹੀਂ ਹੁੰਦੀ ਨਹੀਂ।
ਕਿੰਨੇ ਦੀ?
ਫਰਕ ਬੜਾ ਆਪਣਾ
ਕੋਈ ਗੱਲ ਤਾਂ ਕਹਿ ਦੇ ਯਾਰ, ਤੂੰ ਵੀ ਗੱਲ ਤਾਂ ਕਹਿ ਕੋਈ।
ਨਾ ਦੋ ਘੱਟ ਲੈ ਜਾਓ ਤੁਸੀਂ।
ਯਾਰ, ਦੋ ਘੱਟ ਦਾ ਕੋਈ ਗੱਲ।
ਨਹੀਂ, ਇੱਥੇ ਨਹੀਂ ਹੁੰਦੀ, ਉਹ ਆਪ ਦੀ ਖਰੀਦ ਬੜੀ ਉੱਚੀ ਆ, ਲੱਗੀ ਚੰਗੇ ਜਾਂਦੇ ਨੇ।
ਅੱਠ ਦੀ ਗੱਲ।
ਨਹੀਂ ਨਹੀਂ, ਮੈਂ ਤਾਂ ਆਪ ਹੀ ਨਹੀਂ ਮੋੜਦਾ ਸੀਗਾ।
ਮੈਂ ਵੀ ਤੈਨੂੰ ਉਵੇਂ ਕਹਿੰਦਾ ਨਹੀਂ ਸੀ। ਚਲੋ ਜੀ।
एक 15 की बेच दी पूरी, तो मेरे कमी ना हो रही है, कमी ना।
ਕੌਣ ਸੀ?
ਉਹ ਮਾਰ ਕਰ ਲਈ ਕੋਈ ਨੀ, ਤੇਰਾ ਭਾਅ ਹੁਣ ਤਾਂ ਮੈਂ ਉਹ ਕਰਾਈ ਆ ਹਲਿਆ ਚੀਪਾ ਹੀ ਆਉਂਦਾ। ਮੈਂ ਨਹੀਂ ਰਾਤ ਕੱਲ ਲਈ ਸੀ, ਰਾਤ ਸੂਗੀ ਹੋਈ ਸੂਗੀ ਭੈਣ ਉਧਰ ਵੀ ਸੂਗੀ ਭੈਣ।
ਕਾਕੇ ਕਿਵੇਂ ਹੈ? ਠੀਕ ਹੈ। ਹੋਰ ਆਇਆ ਨਹੀਂ ਸੀ, ਕੱਲ੍ਹ ਨੂੰ ਆ ਜਾਊਗਾ, ਕੱਲ੍ਹ ਨੂੰ ਲਵਾ ਦੂੰਗਾ। ਹਾਂ, ਕੱਲ੍ਹ ਨੂੰ ਲਵਾ ਦੂੰਗਾ।
ਲਵਾ ਦੇ ਲਾਜ਼ਮੀ।
ਕੋਈ ਨਹੀਂ, ਕੋਈ ਨਹੀਂ, ਕੋਈ ਬੇਫਿਕਰ ਹੋ ਜਾ ਵੀਰੇ।
ਮੈਂ ਫੋਨ ਲਾਉਂਗਾ। ਇੱਕ ਪੱਕੀ ਲੈ ਜਾ ਫੜ ਕੇ।
ਸਾਡੇ ਰਿਖੀ ਰੁਖੀ ਦੀ ਲੈ ਜਾ।
ਸਾਢੇ ਪੈਣ ਦੀ ਲੈ ਜਾ, ਸਿਰਾ ਲਾ ਤੇਰੇ ਕੋਲੇ ਕੱਪ ਨਹੀਂ। ਮੈਂ ਕੱਚੀ ਸੀ ਯਾਰ, ਕੁਛ ਨਹੀਂ ਹੋਇਆ ਤੇਰੇ ਵਾਸਤੇ ਬਦਲ ਦਿੰਦਾ।
ਕੋਈ ਤਾਂ ਕਰੂੰਗਾ। ਨਾ ਨਾ, ਤੂੰ 90 95 ਲੱਖ ਕਰੀ ਜਾਂ 90 95
ਮੈਂ ਤੈਨੂੰ ਮੋੜਦਾ ਨਹੀਂਗਾ ਮੈਂ ਤੈਨੂੰ
90 95 ਦੀ ਹੈ ਨਹੀਂ।
ये पीछे तो देख ले इसके ना।
ਇੱਧਰ ਸੁਣ, ਇਹਦੇ ਮਗਰ ਨਹੀਂ, ਇਹ ਕਹਿੰਦਾ ਮੈਨੂੰ 60 ਦੀ ਲੈ ਦੇ, ਉਹਦੇ ਚ ਨਹੀਂ, ਇਹਨੇ ਧੀ ਨੂੰ ਦੇਣੀ ਆ, ਮੈਂ ਆਪਦੀ ਧੀ ਨੂੰ ਸੁਣ।
ਰਾਤ ਕੱਲ ਜਮੇ ਆਏ ਨਹੀਂ, 5-7 ਦਿਨ ਸੁਣੀ ਮੈਂ ਹਲੇ।
इनने लेके दी थी, खराब हो गई सारी।
ਗਿਆਨੀ ਗਿਆਨੀ, ਮੇਰੀ ਗੱਲ ਸੁਣ।
ਇਹਨੂੰ ਪੁੱਛ ਲੈ ਕਹੇ ਜੇ ਬੰਦੇ।
ਗੱਲ ਤਾਂ ਸੁਣ ਲੈ, ਮੈਂ ਵੀ ਆਪਦੀ ਧੀ ਨੂੰ ਮੰਨ ਕੇ ਲੈ ਕੇ ਦਿੰਦਾ। ਲੈ ਬੋਲੀ ਨਾ, ਜੇਬ ਚ ਪਾ ਲਈ, ਪਰਮਾਤਮਾ ਦੀ ਕਸਮ ਆ, ਜਾਂ ਦੇਖ ਲੈ ਥਾਂ ਯਾਰ ਕੁਲੀ।
ਉਹ ਮੇਰੇ ਗੱਲ ਬਾਈ ਜਮੇ।
ਓ ਯਾਰ, ਤੂੰ ਵੀ ਐ ਨਾ ਕਰਿਆ ਕਰ ਯਾਰ, ਮੈਂ ਵੀ ਅਗਲੇ ਨੂੰ ਕਿਹਾ ਯਾਰ।
मैं तुम्हें दिखा दूँ।
ਉਹ ਕਰਕੇ ਦੇਖ ਤੂੰ ਮਰੀ, ਉਹ ਕੱਟੀ ਨੂੰ ਚੰਗਾਉਣ ਦੇ।
ਪੈਸੇ ਦੇ ਇੱਕ ਮਿੰਟ। ਉਹ ਮਾੜਾ ਮੋਟਾ ਕੀ ਹੋ ਗਿਆ ਜੇ ਹਲਕਾ?
ਕੁਛ ਵੀ ਨਹੀਂਗਾ, ਇਹਨੂੰ ਪਤਾ ਨੀ ਕਿਵੇਂ ਦੇ ਕੇ ਤੂੰ ਥੱਲੇ ਤਾਂ ਕੰਟੇ ਨੂੰ ਦੇਖੀ ਮੈਂ ਨਿਕਲਦੀ ਕਿਹੜੇ।
ਨਾਲੇ ਤਾਂ ਤੁਸੀਂ ਡਰਾਮੇ ਕਰਦੇ ਹੋ, ਨਾਲੇ ਫਿਰ ਉਹੀ ਗੱਲ ਕਰਦੇ ਆ, ਨਾਲੇ ਫੜਾਉਣੇ ਨਹੀਂ ਕੱਢ ਕੇ। ਤੂੰ ਮੇਰੀ ਗੱਲ ਦਾ ਝੂਠ ਮੰਨਿਆ ਨਾ?
ਠੀਕ ਹੈ, ਆਪਣਾ ਦੱਸ ਦੇਣਾ ਸਾਰਾ।
ਪਤਾ ਨਹੀਂ ਬੁੱਟ ਦਾ ਕਿਹੜੇ ਵੇਲੇ ਕੀ ਹੋ ਜਾਵੇ।
ਕੋਈ ਪਟਵਾਰ ਨਹੀਂ।
ਉਹ ਕੋਈ ਨਾ।